ਅਸੀਂ ਸਲੋਗਨ ਬੋਲਣਾ। ਆਓ ਵਾਤਾਵਰਣ ਬਚਾਈਏ,
ਰਲ ਮਿਲ ਕੇ ਰੁੱਖ ਲਗਾਈਏ।
ਆਓ ਵਾਤਾਵਰਣ ਬਚਾਈਏ,
ਮਿਲ ਕੇ ਰੁੱਖ ਲਗਾਈਏ।
ਰਲ ਮਿਲ ਕੇ ਰੁੱਖ ਲਗਾਈਏ, ਆਓ ਵਾਤਾਵਰਣ ਬਚਾਈਏ,
ਰਲ ਮਿਲ ਕੇ ਰੁੱਖ ਲਗਾਈਏ। ਆਓ ਵਾਤਾਵਰਨ ਬਚਾਈਏ।
ਰਲ ਮਿਲ ਕੇ ਰੁੱਖ ਲਗਾਈਏ। ਵਾਤਾਵਰਣ ਬਚਾਵਾਂਗੇ, ਘਰ ਘਰ ਰੁੱਖ ਲਗਾਵਾਂਗੇ।
ਵਾਤਾਵਰਨ ਬਚਾਵਾਂਗੇ, ਘਰ ਘਰ ਰੁੱਖ ਲਗਾਵਾਂਗੇ।
ਵਾਤਾਵਰਣ ਬਚਾਵਾਂਗੇ, ਘਰ ਘਰ ਰੁੱਖ ਲਗਾਵਾਂਗੇ।
ਵਾਤਾਵਰਨ ਬਚਾਵਾਂਗੇ, ਘਰ ਘਰ ਰੁੱਖ ਲਗਾਵਾਂਗੇ।
ਹਾਂਜੀ ਪ੍ਰਧਾਨ ਸਾਹਿਬ, ਅੱਜ ਤੁਸੀਂ ਅਠਾਈ ਨੰਬਰ ਵਾਰਡ ਦੇ ਵਿੱਚ ਰੁੱਖ ਲਗਾਉਣ ਆਏ ਹੋ, ਇਸ ਬਾਰੇ ਤੁਹਾਡਾ ਕੀ ਕਹਿਣਾ ਜੀ?
ਪਹਿਲਾਂ ਤਾਂ ਸਮੂਹ ਮੀਡੀਆ ਵਾਲਿਆਂ ਦਾ ਧੰਨਵਾਦ ਜਿਹੜੇ ਇੱਥੇ ਉਚੇਚੇ ਤੌਰ ਤੇ ਕਵਰੇਜ ਕਰਨ ਆਏ ਨੇ, ਤੇ ਉਸ ਤੋਂ ਬਾਅਦ ਮੈਂ ਧੰਨਵਾਦ ਕਰਦਾ ਸਾਡੇ ਨਗਰ ਕੌਂਸਲ ਦੇ ਪ੍ਰਧਾਨ ਕਮਲਜੀਤ ਲੱਧੜ ਜੀ ਦਾ, ਹਲਕਾ ਵਿਧਾਇਕ ਤਰਨਪ੍ਰੀਤ ਸਿੰਘ ਸੋਹਣ ਜੀ ਦੇ ਦਫ਼ਤਰ ਇੰਚਾਰਜ ਸਰਦਾਰ ਕੁਲਵੰਤ ਸਿੰਘ ਮਹਿਮੀ ਜੀ, ਲਾਇਨਸ ਕਲੱਬ ਦੇ ਡਾਇਰੈਕਟਰ ਮੈਂਬਰ ਸਰਦਾਰ ਧਰਮਿੰਦਰ ਸਿੰਘ ਰੂਪਰਾਏ ਜੀ ਦਾ, ਕੌਂਸਲਰ ਸੰਦੀਪ ਘਈ ਜੀ ਦਾ, ਤੇ ਮੈਂ ਆਪਣੀ ਸਮੁੱਚੀ ਟੀਮ ਰੁੱਖ ਲਗਾਓ ਵਾਤਾਵਰਣ ਬਚਾਓ ਸੰਸਥਾ ਦੇ ਸਮੂਹ ਮੈਂਬਰਾਂ ਦਾ ਧੰਨਵਾਦ ਕਰਦਾ, ਜਿਨ੍ਹਾਂ ਦੀ ਬਦੌਲਤ ਇੱਥੇ ਵਾਰਡ ਨੰਬਰ ਅਠਾਈ ਦੇ ਵਿੱਚ ਸ਼ੀਤਲਾ ਮਾਤਾ ਮੰਦਿਰ ਦੇ ਸਥਾਨ ਦੇ ਉੱਤੇ ਅੱਜ ਅਸੀਂ ਤੀਸਰੀ ਵਾਰ ਬੂਟੇ ਲਗਾਉਣ ਆਏ ਹਾਂ। ਤੁਸੀਂ ਦੇਖ ਸਕਦੇ ਹੋ ਇਹ ਸੰਘਣਾ ਜੰਗਲ ਜਿਹੜਾ ਬਣਿਆ ਹੋਇਆ ਹੈ, ਇਹ ਸਾਡੇ ਸਮੂਹ ਮੈਂਬਰਾਂ ਦੀ ਹਿੰਮਤ ਨਾਲ ਤੇ ਅਕਾਲ ਪੁਰਖ ਪਰਮਾਤਮਾ ਦੀ ਕਿਰਪਾ ਨਾਲ ਇਹ ਜੰਗਲ ਬਣ ਚੁੱਕਿਆ ਹੈ। ਦਰਖਤ ਬੂਟੇ ਦੇਖੋ ਕਿੱਡੇ ਵੱਡੇ ਹੋ ਚੁੱਕੇ ਨੇ, ਤੇ ਇਸ ਦੇ ਵਿੱਚ ਜੋ ਸਾਨੂੰ ਅਹਿਮ ਯੋਗਦਾਨ ਮਿਲਿਆ, ਜੋ ਸਾਡੇ ਮੈਂਬਰਾਂ ਦੀ ਹੌਸਲਾ ਅਫਜ਼ਾਈ ਕੀਤੀ ਹੈ, ਉਹ ਕਮਲਜੀਤ ਸਿੰਘ ਲੱਧੜ ਅਤੇ ਕੁਲਵੰਤ ਸਿੰਘ ਮਹਿਮੀ ਜੀ ਨੇ ਪਿਛਲੇ ਸਮੇਂ ਦੌਰਾਨ ਕੀਤੀ ਹੈ। ਹਰ ਵਕਤ ਇਹ ਜਦੋਂ ਵੀ ਅਸੀਂ ਬੂਟੇ ਲਗਾਉਂਦੇ ਹਾਂ, ਇਹਨਾਂ ਦਾ ਪੂਰਨ ਸਾਨੂੰ ਸਹਿਯੋਗ ਮਿਲਦਾ ਹੈ। ਸਹਿਯੋਗ ਤਾਂ ਕਹਿਣ ਦਾ ਭਾਵ ਅਸੀਂ ਇਹਨਾਂ ਤੋਂ ਕੋਈ ਉੱਦਾਂ ਲਿਆ ਨਹੀਂ, ਇਹਨਾਂ ਦੇ ਆਸ਼ੀਰਵਾਦ, ਇਹਨਾਂ ਦੀ ਪ੍ਰੇਰਣਾ, ਇਹਨਾਂ ਦੀ ਹੌਸਲਾ ਅਫਜ਼ਾਈ ਜਿਹੜੀ ਹੈ ਉਹਨੇ ਸਾਡੀ ਅਗਵਾਈ ਕੀਤੀ ਹੈ ਤੇ ਸਾਡੇ ਮੈਂਬਰਾਂ ਨੂੰ ਤਾਕਤ ਮਿਲੀ ਹੈ, ਬਲ ਮਿਲਿਆ, ਕਿਉਂਕਿ ਅੱਜ ਵਾਤਾਵਰਨ ਬਚਾਉਣ ਦੀ ਬਹੁਤ ਜ਼ਰੂਰਤ ਹੈ। ਮਈ ਦੇ ਮਹੀਨੇ ਵਿੱਚ ਮੈਂ ਕਈ ਵਾਰ ਕਹਿ ਚੁੱਕਿਆ, ਜੋ ਗਰਮੀ ਪਈ ਹੈ, ਅੰਤਾਂ ਦੀ ਗਰਮੀ, ਇਸ ਨੇ ਲੋਕਾਂ ਦੇ ਨੱਕ ਵਿੱਚ ਦਮ ਕੀਤਾ। ਹਰੇਕ ਬੰਦਾ ਸੋਚਦਾ ਹੈ ਕਿ ਜੇ ਵਾਤਾਵਰਨ ਇਸੇ ਤਰ੍ਹਾਂ ਦਾ ਰਿਹਾ ਤਾਂ ਆਉਣ ਵਾਲੇ ਸਮੇਂ ਵਿੱਚ ਕਿਸ ਤਰ੍ਹਾਂ ਦਾ ਉਹਨਾਂ ਦਾ ਭਵਿੱਖ ਹੋਊਗਾ, ਉਹਨਾਂ ਦੀ ਆਉਣ ਵਾਲੀਆਂ ਪੀੜ੍ਹੀਆਂ ਦਾ ਭਵਿੱਖ ਕਿਸ ਤਰ੍ਹਾਂ ਦਾ ਹੋਊਗਾ। ਇਹ ਚਿੰਤਾ ਸਭ ਨੂੰ ਕਰਨੀ ਚਾਹੀਦੀ ਹੈ। ਹਰੇਕ ਮਨੁੱਖ ਨੂੰ ਬੰਦਿਆਂ ਨੇ ਇੱਥੇ ਕਿਹਾ, ਬੁਲਾਰਿਆਂ ਨੇ ਕਿਹਾ ਕਿ ਇੱਕ ਰੁੱਖ ਲਾਣਾ ਚਾਹੀਦਾ। ਮੈਂ ਕਈ ਵਾਰ ਕਹਿ ਚੁੱਕਿਆ, ਇੱਕ ਰੁੱਖ ਘੱਟ ਹੈ ਬਹੁਤ। ਇੱਕ ਰੁੱਖ ਦੀ ਲੋੜ ਤਾਂ ਜਿਹੜੀ ਹੈ, ਮਨੁੱਖ ਉਹ ਆਪਣੇ ਅੰਤਮ ਸੰਸਕਾਰ ਤੇ ਹੀ ਲੱਕੜ ਲੈ ਜਾਂਦਾ ਨਾਲ। ਇਹ ਕੋਈ ਅਤਕਥਨੀ ਨਹੀਂ, ਇਹ ਬਿਲਕੁਲ ਸਹੀ ਗੱਲ ਕਹੀ ਹੈ। ਮਰਨ ਲਿਖਾਏ ਮੰਡਲ ਮੈਂ ਆਏ, ਇਹ ਗੁਰਬਾਣੀ ਦਾ ਵੀ ਆਪਣਾ ਸੰਦੇਸ਼ ਹੈ। ਜਿਸ ਵਿਅਕਤੀ ਨੇ ਆਣਾ, ਇਸ ਦੁਨੀਆ 'ਚ ਜਨਮ ਲੈਣਾ, ਉਹਨੇ ਇੱਕ ਦਿਨ ਜਾਣਾ ਹੀ ਜਾਣਾ, ਇਸ ਫਾਨੀ ਸੰਸਾਰ ਤੋਂ ਰੁਖਸਤ ਹੋਣਾ। ਇਸ ਲਈ ਹਰੇਕ ਮਨੁੱਖ ਨੂੰ ਘੱਟੋ ਘੱਟ ਪੰਜ ਰੁੱਖ ਤਾਂ ਜ਼ਰੂਰ ਲਾਣੇ ਚਾਹੀਦੇ ਨੇ। ਪੰਜ ਨਹੀਂ ਤਾਂ ਦੋ ਤਾਂ ਲਾਓ। ਹਰੇਕ ਪਰਿਵਾਰ ਦੇ ਵਿੱਚ ਪੰਜ ਜੀ ਹੁੰਦੇ ਨੇ। ਅੱਜ ਕੱਲ੍ਹ ਜੋ ਪਰਿਵਾਰ ਨੇ, ਮਾਤਾ ਪਿਤਾ ਬੱਚੇ ਹੁੰਦੇ ਨੇ, ਤੇ ਇਸ ਲਈ ਪਰਿਵਾਰ ਦੇ ਮੁਖੀ ਦੇ ਤੌਰ ਤੇ ਵੀ, ਪਰਿਵਾਰ ਦੇ ਮੈਂਬਰ ਦੇ ਤੌਰ ਤੇ ਹਰੇਕ ਮਨੁੱਖ ਨੂੰ ਪੰਜ ਰੁੱਖ ਲਾਣੇ ਚਾਹੀਦੇ, ਉਹਨਾਂ ਦਾ ਪਾਲਣ ਪੋਸ਼ਣ ਕਰਨਾ ਚਾਹੀਦਾ। ਦੁਨੀਆ ਦੇ ਵੱਖ-ਵੱਖ ਦੇਸ਼ਾਂ ਦੀ ਗੱਲ ਕਰੀਏ ਤਾਂ ਬਹੁਤ ਸਾਰੇ ਮੁਲਕ ਇਹੋ ਜਿਹੇ ਨੇ ਜਿੱਥੇ ਰੁੱਖਾਂ ਦੀ ਬਹੁਤ ਵੱਡੇ ਪੱਧਰ 'ਤੇ ਸੰਭਾਲ ਕੀਤੀ ਜਾਂਦੀ ਹੈ। ਸੋ ਸਮਾਂ ਜ਼ਿਆਦਾ ਨਾ ਲਵਾਂ। ਸਾਡੇ ਲੋਕਾਂ ਨੂੰ ਵੀ ਅਸੀਂ ਇਹੀ ਬੇਨਤੀ ਕਰਦੇ ਹਾਂ, ਸਾਡੇ ਸਮਾਜ ਨੂੰ ਬੇਨਤੀ ਕਰਦੇ ਹਾਂ, ਅਪੀਲ ਕਰਦੇ ਹਾਂ ਕਿ ਲੋਕੋ ਜਾਗਰੂਕ ਹੋਵੋ, ਮੁੜ ਕੇ ਵੇਲਾ ਹੱਥ ਨਹੀਂ ਆਉਣਾ। ਹੁਣ ਰੁੱਖ ਲਗਾਓ, ਉਹਨਾਂ ਦਾ ਪਾਲਣ ਪੋਸ਼ਣ ਕਰੋ ਤਾਂ ਕਿ ਇੱਕ ਤੰਦਰੁਸਤ ਸਮਾਜ ਦੀ ਸਿਰਜਣਾ ਹੋ ਸਕੇ। ਇੱਕ ਤੰਦਰੁਸਤ ਸਮਾਜ ਦੀ ਸਿਰਜਣਾ ਵਿੱਚ ਪੂਰੇ ਇਲਾਕੇ ਵਿੱਚ ਜੋ ਹਰਿਆਲੀ ਫੈਲਦੀ ਹੈ, ਵਾਤਾਵਰਣ ਚੰਗਾ ਹੁੰਦਾ ਹੈ, ਉਹੀ ਇਹ ਤੰਦਰੁਸਤ ਸਮਾਜ ਦਾ ਆਧਾਰ ਹੈ। ਇਹਨਾਂ ਸ਼ਬਦਾਂ ਦੇ ਨਾਲ ਮੈਂ ਇੱਥੇ ਆਏ ਸਾਰੇ ਪਤਵੰਤਿਆਂ ਦਾ ਧੰਨਵਾਦ ਕਰਦਾ, ਆਪਣੀ ਟੀਮ ਦੇ ਸਮੂਹ ਮੈਂਬਰਾਂ ਦਾ ਧੰਨਵਾਦ ਕਰਦਾ। ਸਾਡੇ
ਹਾਂਜੀ ਪ੍ਰਧਾਨ ਸਾਹਿਬ, ਜਿਹੜੀ ਅੱਜ ਮੁਹਿੰਮ ਦੇ ਵਿੱਚ ਤੁਸੀਂ ਬੂਟੇ ਲਾਉਣ ਆਏ ਹੋ, ਇਹਦੇ ਬਾਰੇ ਤੁਹਾਡਾ ਕੀ ਕਹਿਣਾ ਜੀ?
ਦੇਖੋ ਜੀ, ਮੈਂ ਬਹੁਤ ਮਾਣ ਮਹਿਸੂਸ ਕਰਦਾ ਰੁੱਖ ਲਗਾਓ ਵਾਤਾਵਰਨ ਬਚਾਓ ਸੰਸਥਾ ਨਾਲ ਜੁੜ ਕੇ। ਮੈਨੂੰ ਇਹਨਾਂ ਦੇ ਨਾਲ ਜੁੜਿਆਂ ਨੂੰ ਤਿੰਨ ਸਾਲ ਹੋ ਗਏ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਲਗਾਤਾਰ ਤੀਜਾ ਸਾਲ ਆ। ਮਹਿਮੀ ਸਾਹਿਬ ਹੋ ਗਏ, ਰੂਪਰਾਏ ਸਾਹਿਬ, ਇਹਨਾਂ ਸੰਸਥਾ ਦੇ ਪ੍ਰਧਾਨ ਹਰਪ੍ਰੀਤ ਪ੍ਰਿੰਸ ਜੀ, ਗੁਪਤਾ ਜੀ, ਸ਼ੇਰ ਸਿੰਘ ਜੀ, ਕਿਹਦਾ ਕਿਹਦਾ ਨਾਂ ਲਵਾਂ, ਸਾਰੇ ਹੀ ਮੇਰੇ ਸਤਿਕਾਰਯੋਗ ਭਰਾ ਨੇ। ਬਹੁਤ ਵਧੀਆ ਉੱਦਮ ਆ ਇਹਨਾਂ ਦਾ। ਬਹੁਤ ਇਹ ਲਗਾਤਾਰ ਹੀ ਨਹੀਂ, ਅੱਜ ਤੋਂ ਨਹੀਂ, ਮੇਰੇ ਤੋਂ ਤਿੰਨ ਸਾਲ ਤਾਂ ਮੈਨੂੰ ਹੋ ਗਏ, ਉਹ ਤੋਂ ਪਹਿਲਾਂ ਦੇ ਜੁੜੇ ਹੋਏ ਨੇ, ਰੁੱਖ ਲਗਾ ਰਹੇ ਨੇ, ਵਾਤਾਵਰਨ ਨੂੰ ਬਚਾ ਰਹੇ ਨੇ। ਪ੍ਰਿੰਸ ਜੀ ਦੀ ਬਹੁਤ ਵਧੀਆ ਟੀਮ ਨਾਲ ਵਰਕ ਕਰਦੇ ਨੇ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਇਹਨਾਂ ਦੀ ਟੀਮ ਨੂੰ ਇਸੇ ਤਰ੍ਹਾਂ ਤੰਦਰੁਸਤੀ ਬਖਸ਼ੇ ਕਿ ਇਹ ਜਿੱਥੇ ਸੰਸਾਰ ਦਾ ਭਲਾ ਕਰਦੇ ਆ, ਮੈਂ ਤਾਂ ਕਹਿੰਦਾ ਇਕੱਲੇ ਇੱਕ ਦਾ ਨਹੀਂ, ਸੰਸਾਰ ਦਾ, ਇੱਕ ਰੁੱਖ ਸੌ ਸੁੱਖ ਜਿਵੇਂ ਕਹਿ ਲਿਆ ਵੀ ਇਹ ਹਰੇਕ ਨੂੰ ਮੈਸੇਜ ਦਿੰਦੇ ਆ। ਕਿਸੇ ਦਾ ਜਨਮ ਦਿਨ ਹੋਵੇ, ਮੈਨੂੰ ਯਾਦ ਆ ਮੇਰੀ ਬੇਟੀ ਦਾ ਜਨਮ ਦਿਨ ਸੀਗਾ, ਜਦ ਇਹਨਾਂ ਨੇ ਅਸੀਂ ਜਨਮ ਦਿਨ ਮੇਰੀ ਬੇਟੀ ਦਾ ਰੁੱਖ ਲਗਾ ਕੇ ਮਨਾਇਆ ਸੀਗਾ। ਬਹੁਤ ਹੀ ਵਧੀਆ ਉਪਰਾਲਾ ਇਹਨਾਂ ਦਾ। ਮੈਂ ਆਪਣੇ ਵੱਲੋਂ ਤੇ ਆਪਣੇ ਨਗਰ ਕੌਂਸਲ ਵੱਲੋਂ ਇਹਨਾਂ ਨੂੰ ਹਰ ਤਰ੍ਹਾਂ ਦੀ ਮਦਦ ਦੇਣ ਦਾ ਕਦੇ ਵੀ ਇਹਨਾਂ ਨੂੰ ਮੈਂ ਕਹਿੰਦਾ ਰਹਿੰਦਾ ਵੀ ਜੇ ਕਿਸੇ ਮੇਰੀ ਮਦਦ ਦੀ ਲੋੜ ਆ, ਮੈਂ ਹਰ ਟਾਈਮ ਹਾਜ਼ਰ ਆ। ਜਿੰਨੇ ਵੀ ਤੁਸੀਂ ਸਾਰੇ ਆਏ ਹੋ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮੈਂ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਹਰ ਟਾਈਮ ਹਰ ਸਾਲ ਮੈਨੂੰ ਮੌਕਾ ਦਿੰਦੇ ਹੋ ਤੁਹਾਡੇ ਨਾਲ ਜੁੜਨ ਦਾ। ਇੰਨਾ ਹੀ ਕਹਿੰਦਾ ਹੋਇਆ ਖਿਮਾ ਦਾ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਤੁਸੀਂ ਇੱਥੇ ਪਹੁੰਚੇ ਹੋ, ਇਸ ਬਾਰੇ ਤੁਹਾਡਾ ਕੀ ਕਹਿਣਾ ਜੀ?
ਇਹ ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਬੜਾ ਖੁ- ਭਾਗਾਂ ਵਾਲਾ ਕਿ ਮੈਨੂੰ ਕੱਲ੍ਹ ਪ੍ਰਿੰਸ ਜੀ ਨੇ ਦੱਸਿਆ ਕਿ ਆਪਾਂ ਨੇ ਅ, ਰੁੱਖ ਲਗਾਉਣੇ ਨੇ, ਉਸੇ ਜਗ੍ਹਾ ਤੇ ਲਗਾਉਣੇ ਜਿੱਥੇ ਪਿਛਲੇ ਤਿੰਨ ਸਾਲ ਤੋਂ ਆਪਾਂ ਲਗਾ ਰਹੇ ਹਾਂ। ਤਾਂ ਰੁੱਖ ਲਗਾਓ ਵਾਤਾਵਰਨ ਬਚਾਓ ਸੰਸਥਾ ਦੇ ਜੋ ਆਪਣੇ ਸੰਸਥਾਪਕ ਨੇ ਪ੍ਰਿੰਸ ਜੀ, ਤੇ ਮੈਂ ਫਿਰ ਕਿਸਮਤ ਵਾਲਾ ਸਮਝਦਾ ਅੱਜ ਸਾਨੂੰ ਸਾਡੇ ਲੱਧੜ ਸਾਹਿਬ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ, ਧਰਮਿੰਦਰ ਰੂਪਰਾਏ ਜੀ ਦਾ ਮੌਕਾ ਮਿਲਿਆ ਔਰ ਇਹਨਾਂ ਨੇ ਇਹ ਰੁੱਖ ਲਗਾ ਕੇ ਇੱਕ ਐਡਾ ਬੜਾ ਯੋਗਦਾਨ ਕੀਤਾ ਵੀ ਜੋ ਗਲੋਬਲ ਵਾਰਮਿੰਗ ਹੈ, ਉਸ ਦੇ ਉੱਪਰ ਆਪਾਂ ਕਵਰੇਜ ਕਰਾਂਗੇ, ਉਸ ਨੂੰ ਆਪਾਂ ਕਵਰ ਕਰਾਂਗੇ, ਕਿਉਂਕਿ ਰੁੱਖ ਇੰਨੇ ਕੱਟੇ ਗਏ, ਦਰਖਤ ਇੰਨੇ ਕੱਟੇ ਗਏ, ਸਾਹ ਲੈਣਾ ਵੀ ਔਖਾ ਹੁੰਦਾ ਔਰ ਗਰਮੀਆਂ ਦੇ ਦਿਨਾਂ ਵਿੱਚ ਇੰਨੀ ਗਰਮੀ ਨਹੀਂ ਸੀ ਹੁੰਦੀ ਪਹਿਲਾਂ ਜਿੰਨੀ ਹੁਣ ਗਰਮੀ ਹੁੰਦੀ ਹੈ। ਐਤਕੀ ਤਾਂ ਗਰਮੀ ਨੇ ਜੋ ਲੈਵਲ ਹੈ ਗਰਮੀ ਦਾ, ਤਕਰੀਬਨ ਸੰਤਾਲੀ ਅਠਤਾਲੀ ਤੱਕ ਪਹੁੰਚ ਗਿਆ ਸੀਗਾ। ਇਹ ਰੁੱਖ ਵੀ ਅਸੀਂ ਮਤਲਬ ਪਿਛਲੇ ਤਿੰਨ ਸਾਲ ਤੋਂ ਲਗਾਏ ਨੇ, ਹੁਣ ਇਹ ਰੁੱਖ ਸਾਡੇ ਭਰਾਵਾਂ ਵਰਗੇ ਹੋ ਗਏ, ਹਰੇ ਭਰੇ, ਦੇਖ ਕੇ ਮਨ ਖੁਸ਼ ਹੁੰਦਾ, ਜੀ ਕਰਦਾ ਕਿ ਇਹਨਾਂ ਦੀ ਗਲਵੱਕੜੀ 'ਚ ਬੈਠੇ ਰਹੀਏ, ਇਹਨਾਂ ਦੀ ਗੋਦ 'ਚ ਬੈਠੇ ਰਹੀਏ। ਤਾਂ ਸਾਰਿਆਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਹਰ ਮਨੁੱਖ ਲਾਵੇ ਇੱਕ ਰੁੱਖ ਤੇ ਸੰਸਥਾ ਤੇ ਅਸੀਂ ਅ, ਪਰਮਾਤਮਾ ਅੱਗੇ ਅਰਦਾਸ ਵੀ ਕਰਦੇ ਹਾਂ ਕਿ ਜੋ ਪ੍ਰਿੰਸ ਜੀ ਨੇ ਸੰਸਥਾ ਚਲਾਈ ਹੋਈ ਹੈ, ਅਸੀਂ ਹਰ ਵੇਲੇ ਇਹਨਾਂ ਦੇ ਨਾਲ ਆ ਔਰ ਹਮੇਸ਼ਾ ਜਦੋਂ ਵੀ ਹੁਕਮ ਹੋਊਗਾ, ਉਸੇ ਵੇਲੇ ਆਪਾਂ ਜਿੱਥੇ ਵੀ ਰੁੱਖ ਲਗਾਉਣੇ ਹੋਣਗੇ, ਰੁੱਖ ਲਗਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਮੈਂ ਡਾਕਟਰ ਰਾਹੁਲ ਸ਼ੁਕਲਾ ਜੀ, ਪ੍ਰੋਜੈਕਟ ਇੰਚਾਰਜ, ਰੁੱਖ ਲਗਾਓ ਵਾਤਾਵਰਨ ਅ, ਬਚਾਓ ਸੰਸਥਾ ਦਾ ਮੈਂਬਰ ਹਾਂ ਜੀ। ਜਿਵੇਂ ਕਿ ਤੁਸੀਂ ਅੱਜ ਦੇਖਿਆ ਵੀ ਅਸੀਂ ਪਿਛਲੇ ਤਿੰਨ ਸਾਲ ਤੋਂ ਜੀ ਕਾਫੀ ਜਗ੍ਹਾ ਤੋਂ ਅ, ਰੁੱਖ ਅ, ਰੁੱਖ ਲਗਾ ਰਹੇ ਹਾਂ ਜੀ ਆਪਣੇ, ਜਿਨ੍ਹਾਂ ਵਿੱਚ ਅੱਜ ਅਸੀਂ ਵਾਰਡ ਨੰਬਰ ਅਠਾਈ ਦੇ ਵਿੱਚ ਜਿਹੜੇ ਸਾਡੇ ਖੰਨਾ ਦੇ ਪ੍ਰੈਜ਼ੀਡੈਂਟ ਨੇ ਲੱਧੜ ਸਾਹਿਬ, ਉਹਨਾਂ ਦੀ ਵਾਰਡ ਦੇ ਵਿੱਚ ਅਸੀਂ ਬੂਟੇ ਲਗਾਏ ਨੇ। ਸਭ ਤੋਂ ਪਹਿਲਾਂ ਤਾਂ ਮੈਂ ਉਹਨਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਸਾਨੂੰ ਬਹੁਤ ਵਧ- ਵਧੀਆ ਕੋਆਪਰੇਟ ਕੀਤਾ ਜੀ। ਉਹਨਾਂ ਦਾ ਨਾਮ ਮਹਿਮੀ ਸਾਹਿਬ ਸੀਗੇ, ਨ- ਸੰਦੀਪ ਘਈ ਜੀ ਸੀ ਮਿਊਨਿਸਪਲ ਕੌਂਸਲਰ ਆਪਣੇ, ਤੇ ਰੂਪਰਾਏ ਜੀ ਸੀਗੇ ਆਪਣੇ। ਮੈਂ ਉਹਨਾਂ ਸਾਰਿਆਂ ਦਾ ਹੀ ਉਰੇ ਆਪਣੀ ਸੰਸਥਾ ਵੱਲੋਂ ਸਾਰਾ ਤਹਿ ਦਿਲ ਤੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਬਹੁਤ ਵਧੀਆ ਇਨੀਸ਼ੀਏਟਿਵ ਦਿੱਤਾ ਜੀ। ਉਰੇ ਆ- ਉਹ ਆਪ- ਆਪ ਆਏ ਨਾਲ ਉਹਨਾਂ ਨੇ ਇਸ ਮੁਹਿੰਮ ਦੇ ਵਿੱਚ ਸ਼ਾਮਲ ਹੋਏ। ਧੰਨਵਾਦ, ਜੈ ਹਿੰਦ ਜੀ।